ਸ਼ੰਭੂ ਬਾਰਡਰ ਤੇ ਸਥਿਤੀ ਬੁਰੀ ਤਰ੍ਹਾਂ ਵਿਗੜੀ, ਫੋਰਸਾਂ ਅਤੇ ਕਿਸਾਨ ਆਹਮੋ ਸਾਹਮਣੇ ਡਟੇ। ਕਿਸਾਨ ਦਿੱਲੀ ਜਾਣ ਲਈ ਬੈਰੀਕੇਡ ਹਟਾਉਣ ਲਈ ਕਰ ਰਹੇ ਹਨ ਜਦੋਜਹਿਦ। ਪੰਜਾਬ 'ਚੋਂ ਵੱਡੀ ਗਿਣਤੀ 'ਚ ਦਿੱਲੀ 'ਚ ਧਰਨੇ ਉੱਪਰ ਜਾਣ ਲਈ ਕਿਸਾਨ ਸ਼ੰਭੂ ਬਾਰਡਰ ਤੇ ਡਟੇ ਹੋਏ ਹਨ, ਜਿੱਥੇ ਕਿ ਹਰਿਆਣਾ ਫੋਰਸ, ਸੀਆਰਪੀ ਅਤੇ ਹੋਰ ਫੋਰਸਾਂ ਵੱਲੋਂ ਕਿਸਾਨਾਂ ਨੂੰ ਬੈਰੀਕੇਡ ਲਾ ਕੇ ਡੱਕਿਆ ਗਿਆ ਹੈ, ਜਿੱਥੇ ਕਿਸਾਨ ਦਿੱਲੀ ਜਾਣ ਲਈ ਬਾਜ਼ਿਦ ਹਨ ਅਤੇ ਬੈਰੀਕੇਡਾਂ ਨੂੰ ਤੋੜਨ ਲਈ ਜਦੋਜਹਿਦ ਕਰ ਰਹੇ ਹਨ। ਕਿਸਾਨਾਂ ਨੇ ਕੇਂਦਰ ਅਤੇ ਹਰਿਆਣਾ ਸਰਕਾਰ ਉੱਪਰ ਕਥਿਤ ਤੌਰ ਤੇ ਦੋਸ਼ ਲਗਾਇਆ ਹੈ ਕਿ ਸ਼ੰਭੂ ਬਾਰਡਰ ਤੇ ਫੋਰਸਾਂ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ ਹਨ, ਜਿਸ ਨਾਲ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ ਹਨ। ਸ਼ੰਭੂ ਬਾਰਡਰ ਤੇ ਫੋਰਸਾਂ ਵੱਲੋਂ ਕੀਤੇ ਗਏ ਲਾਠੀਚਾਰਜ ਅਤੇ ਹੰਝੂ ਗੈਸ ਦੇ ਗੋਲਿਆਂ ਨੇ ਕਈ ਕਿਸਾਨ ਕੀਤੇ ਜ਼ਖਮੀ। ਕਿਸਾਨਾਂ ਵੱਲੋਂ ਫੋਰਸਾਂ ਉੱਪਰ ਗੋਲੀਆਂ ਚਲਾਉਣ ਤੇ ਵੀ ਲਗਾਏ ਦੋਸ਼। ਸ਼ਾਮ ਤੱਕ ਕਿਸਾਨਾਂ ਵੱਲੋਂ ਦਿੱਲੀ ਜਾਣ ਲਈ ਸ਼ੰਭੂ ਬਾਰਡਰ ਤੇ ਕੰਕਰੀਟ ਦੇ ਬਣੇ ਬੈਰੀਕੇਡਾਂ ਨੂੰ ਹਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਕੇਂਦਰ ਅਤੇ ਹਰਿਆਣਾ ਸਰਕਾਰ ਕਿਸਾਨਾਂ ਉੱਪਰ ਤਸ਼ੱਦਦ ਕਰਕੇ ਜਮਹੂਰੀ ਹੱਕਾਂ ਦਾ ਕਤਲ ਕਰ ਰਹੀਆਂ ਹਨ। ਇੱਥੇ ਪੰਜਾਬ 'ਚੋਂ ਆਏ ਵੱਖ-ਵੱਖ ਕਿਸਾਨਾਂ ਨੇ ਕਿਹਾ ਕਿ ਉਹ ਵਾਪਸ ਤਦ ਤੱਕ ਨਹੀਂ ਜਾਣਗੇ ਜਦ ਤੱਕ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਉਹਨਾਂ ਕਿਹਾ ਕਿ ਬੈਰੀਕੇਡ ਤੋੜ ਕੇ ਉਹ ਦਿੱਲੀ ਵੀ ਜ਼ਰੂਰ ਜਾਣਗੇ। ਸ਼ੰਭੂ ਬਾਰਡਰ ਦੀ ਸਥਿਤੀ ਪਲ-ਪਲ ਵਿਗੜ ਰਹੀ ਹੈ ਅਤੇ ਕਿਸਾਨ ਅਤੇ ਫੋਰਸਾਂ ਆਹਮੋ ਸਾਹਮਣੇ ਡਟੀਆਂ ਹੋਈਆਂ ਹਨ ਅਤੇ ਕਿਸਾਨ ਲਗਾਤਾਰ ਕੋਸ਼ਿਸ਼ ਕਰ ਰਹੇ ਹਨ ਕਿ ਉਹ ਬੈਰੀਕੇਡ ਤੋੜ ਕੇ ਦਿੱਲੀ ਲਈ ਰਵਾਨਾ ਹੋਣ।
ਸੈਂਟਰ ਦੀ ਸਰਕਾਰ ਇੱਕ ਕਾਲੇ ਕਾਨੂੰਨ ਲੈ ਕੇ ਆਈ ਸੀ, ਤਿੰਨ ਕਿਸਾਨ ਵਿਰੋਧੀ ਬਿੱਲ। ਉਹ ਸੈਂਟਰ ਸਰਕਾਰ ਨੇ ਪਾਸ ਕੀਤੇ। ਉਹਨਾਂ ਨੂੰ ਖਤਮ ਕਰਾਉਣ ਵਾਸਤੇ ਕਿਸਾਨ ਜਥੇਬੰਦੀਆਂ ਨੇ ਕਾਲ ਦੇ ਕੇ ਮੋਰਚਾ ਲਾਇਆ ਸੀ, ਜਿਹਦਾ ਤਕਰੀਬਨ ਸਵਾ ਸਾਲ ਦਿੱਲੀ ਦੀ ਬਰੂਹਾਂ ਤੇ, ਦਿੱਲੀ ਦੇ ਬਾਰਡਰਾਂ ਤੇ ਲੱਗਿਆ ਰਿਹਾ। ਸੋ ਉਸ ਟਾਈਮ ਸਵਾ ਸਾਲ ਬਾਅਦ ਜਦੋਂ ਉਸ ਸੰਘਰਸ਼ 'ਚ ਕਿਸਾਨਾਂ ਦਾ ਐਡਾ ਬੜਾ ਨੁਕਸਾਨ ਹੋਇਆ, ਮਜ਼ਦੂਰਾਂ ਦਾ ਨੁਕਸਾਨ ਹੋਇਆ, ਪੰਜਾਬ ਦਾ ਸਰਮਾਇਆ ਉੱਥੇ ਖਤਮ ਹੋਇਆ, ਸਿੱਖਾਂ ਨੇ ਉੱਥੇ ਉਸ ਮੋਰਚੇ 'ਚ ਬਹੁਤ ਸਰਮਾਇਆ ਖਰਚ ਕੀਤਾ। ਸੋ ਉਸ ਤੋਂ ਬਾਅਦ ਸਰਕਾਰ ਨੇ ਇੱਕ ਐਲਾਨ ਕੀਤਾ ਸੀ ਕਿ ਉਹ ਤਿੰਨ ਕਾਲੇ ਕਾਨੂੰਨ ਸੀ, ਉਹ ਖਤਮ ਕਰਨ ਦਾ, ਤੇ ਜਿਹੜੇ ਹੋਰ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਸੀ, ਉਹਨਾਂ ਦਾ ਪੂਰਾ ਭਰੋਸਾ ਦਵਾ ਕੇ ਉਸ ਮੋਰਚੇ ਨੂੰ ਇਹਨਾਂ ਨੇ ਖਤਮ ਕਰਾਇਆ ਸੀ। ਪਰੰਤੂ ਸਰਕਾਰ ਉਸ ਤੋਂ ਬਾਅਦ ਜਿਹੜੀ ਇੱਕ ਸਟੇਟ ਦੀ ਨੀਤੀ ਹੁੰਦੀ ਹੈ, ਡੀਪ ਸਟੇਟ ਜਿਹੜੀ ਕੰਮ ਕਰਦੀ ਹੈ, ਉਹ ਇਸੇ ਪਾਲਿਸੀ ਤੇ ਕੰਮ ਕਰਦੀ ਹੈ ਕਿ ਝੂਠੇ ਵਾਅਦੇ ਕਰੋ ਤੇ ਫਿਰ ਬਾਅਦ ਚ ਮੁੱਕਰ ਜਾਓ। ਸੋ ਉਹ ਸਰਕਾਰ ਮੁੱਕਰ ਗਈ। ਉਹਨਾਂ ਵਾਅਦਿਆਂ ਨੂੰ ਉਹ ਜਿਹੜੇ ਕੀਤੇ ਸੀ, ਅੱਜ ਐਮਐਸਪੀ ਦਾ ਜਾਂ ਮਜ਼ਦੂਰਾਂ ਦਾ ਮਸਲਾ ਜਾਂ ਹੋਰ ਕਾਨੂੰਨਾਂ ਦਾ ਮਸਲਾ ਜਿਹੜੇ ਖੇਤੀ ਨਾਲ ਸੰਬੰਧਿਤ ਹੈ, ਉਹਨਾਂ ਨੂੰ ਦੁਬਾਰੇ ਪੂਰਾ ਕਰਾਉਣ ਵਾਸਤੇ ਕਿਸਾਨ ਜਥੇਬੰਦੀਆਂ ਨੇ, ਕਾਲ ਦਿੱਤੀ ਹੈ। ਸੋ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਸਾਡਾ ਫਰਜ਼ ਬਣਦਾ, ਕਿਉਂਕਿ ਇਹ ਕਿਸਾਨ ਜਥੇਬੰਦੀਆਂ ਜਿੱਥੇ ਕਿਸਾਨ ਹਿੱਤਾਂ ਤੇ ਪਹਿਰਾ ਦੇ ਰਹੀਆਂ, ਉੱਥੇ ਪੰਥਕ ਸਭਾ 'ਚ ਇਹਨਾਂ ਦਾ ਨਾਂ ਹੈ। ਜਦੋਂ ਵੀ ਕੋਈ ਹੁੰਦਾ ਹੈ, ਡਟ ਕੇ ਸਾਡਾ ਸਾਥ ਦਿੰਦੇ ਆ ਪੰਥਕ ਮੁੱਦਿਆਂ ਤੇ। ਸੋ ਅੱਜ ਅਸੀਂ ਉਹ ਫਰਜ਼ ਪੂਰਾ ਕਰਨ ਵਾਸਤੇ ਇੱਥੇ ਪਹੁੰਚੇ।
ਪਿਛਲੀ ਵਾਰੀ ਜਦੋਂ 2020 ਦੇ ਵਿੱਚ ਮੋਰਚਾ ਲੱਗਿਆ ਸੀ, ਉਦੋਂ ਕਿਸਾਨ ਜਥੇਬੰਦੀਆਂ 32 ਸੀਗੀਆਂ, ਬਹੁਤ ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਇਕਜੁੱਟ ਸੀਗੀਆਂ। ਲੇਕਿਨ ਇਸ ਵਾਰ ਉਹ ਜਿਹੜੀਆਂ ਜਥੇਬੰਦੀਆਂ ਨੇ ਕੁਝ, ਜਿਵੇਂ ਲੋਕ ਵੀ 705 ਦੇ ਵਿੱਚ ਨੇ, 13 ਦੀ ਗੱਲ ਆ, 16 ਦੀ ਗੱਲ ਆ, 24 ਦੀ ਗੱਲ ਆ, ਅਲੱਗ-ਅਲੱਗ ਡੇਟਾਂ ਦੇ ਦਿੱਤੀਆਂ ਗਈਆਂ ਨੇ। ਅਲੱਗ-ਅਲੱਗ ਜਥੇਬੰਦੀਆਂ ਦੇ ਵੱਲੋਂ ਅਲੱਗ-ਅਲੱਗ ਮੈਸੇਜ ਦਿੱਤੇ ਜਾਂਦੇ। ਕੁਝ ਜਥੇਬੰਦੀਆਂ ਕਹਿੰਦੀਆਂ ਸਾਡਾ ਕੋਈ ਲਾਗਾ ਤੇਗਾ ਹੀ ਨਹੀਂਗਾ, ਕੁਝ ਇਸ ਮੋਰਚੇ ਦੇ ਵਿੱਚ ਸ਼ਾਮਲ ਵੀ ਨੇ। ਸੋ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਆਡੋ ਪਾੜ ਹੋ ਜਾਣਾ ਤੇ ਕੀ ਇਹਦੇ ਵਿੱਚ ਸੰਘਰਸ਼ ਨੂੰ ਕਿਵੇਂ ਜਿੱਤ ਮਿਲੂਗੀ ਜੀ?
ਨਹੀਂ, ਦੇਖੋ, ਜਿਹੜੇ ਮੁੱਦਿਆਂ ਤੇ ਅੱਜ ਵੀ ਮੋਰਚਾ ਲੱਗਿਆ, ਇਹ ਕਿਸਾਨਾਂ ਦੇ ਮੁੱਦੇ ਆ, ਜਾਇਜ਼ ਮੁੱਦੇ ਆ। ਉਹ ਅੱਜ ਉਹਨਾਂ ਨੂੰ ਕਿਸੇ ਵੀ ਜਥੇਬੰਦੀ ਨੂੰ, ਭਾਵੇਂ ਉਹ ਇੱਥੇ ਸ਼ਾਮਲ ਨਹੀਂ ਹੋ ਰਹੀ, ਪਰ ਇਸ ਦੀ ਵਿਰੋਧਤਾ ਨਹੀਂ ਕਰਨੀ ਚਾਹੀਦੀ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੇ ਜਿਹੜੇ ਵਰਕਰ ਹੈ, ਆਗੂਆਂ ਨੂੰ ਇਸ ਵਾਸਤੇ ਕੰਪੈਲ ਕਰਨਗੇ ਵੀ ਇਹ ਜਾਇਜ਼ ਮੰਗਾਂ ਤੇ ਮੋਰਚਾ ਲੱਗਿਆ, ਸਾਡਾ ਸਾਥ ਦੇਣਾ ਫਰਜ਼ ਬਣਦਾ। ਸੋ ਆਉਣ ਵਾਲੇ ਦਿਨਾਂ ਵਿੱਚ ਉਹ ਜਥੇਬੰਦੀਆਂ ਵੀ ਜਿਹੜੀ ਅੱਜ ਨਹੀਂ ਪਹੁੰਚੀਆਂ, ਉਹ ਪਹੁੰਚਣਗੀਆਂ, ਜ਼ਰੂਰ ਪਹੁੰਚਣਗੀਆਂ, ਕਿਉਂਕਿ ਉਹਨਾਂ ਦੀ ਜ਼ਮੀਰ ਅੰਦਰੋਂ ਆਵਾਜ਼ ਦੇਗੀ ਵੀ ਇਹ ਜਿਹੜਾ ਸਾਡੇ ਹੱਕ ਹੈ, ਇਹਨਾਂ ਵਾਸਤੇ ਸਾਨੂੰ ਜ਼ਰੂਰ ਪਹੁੰਚਣਾ ਚਾਹੀਦਾ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ।
ਨਹੀਂ ਤਾਂ ਫਿਰ ਲੋਕ ਵੀ ਉਹਨਾਂ ਤੋਂ ਸਵਾਲ ਪੁੱਛਣਗੇ ਕਿ ਜਦੋਂ ਮੋਰਚਾ ਲੱਗਿਆ ਸੀ, ਉੱਥੇ ਇਦਾਂ ਦਾ ਕੰਮ ਹੋ ਰਿਹਾ ਸੀ, ਭਾਵੇਂ ਲੜਾਈ ਝਗੜਾ ਹੋ ਰਿਹਾ ਸੀ, ਭਾਵੇਂ ਬੈਰੀਕੇਡ ਪੱਟੇ ਰਹੇ ਸੀ, ਤੁਸੀਂ ਕਿੱਥੇ ਸੀ? ਦੂਸਰੀ ਗੱਲ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਉਹ ਆਪਣੇ ਅਲੱਗ-ਅਲੱਗ ਪ੍ਰੋਗਰਾਮ ਲੈ ਕੇ ਚੱਲ ਰਹੇ। ਹਾਲਾਂਕਿ ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਵਿੰਗ ਬਣੇ ਹੋਏ ਨੇ, ਕਿਸਾਨ ਲੋਕ ਸ਼ਾਮਲ ਨੇ। ਕੀ ਉਹਨਾਂ ਨੂੰ ਅੱਜ ਇਸ ਧਰਨੇ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ ਸੀ?
ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਸੀ, ਇਹਨਾਂ ਮੁੱਦਿਆਂ ਤੇ ਹੀ ਬਣੀ ਸੀ ਕਿ ਜਿਹੜੇ ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਆ ਕਿਸਾਨ, ਅਸੀਂ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ। ਇਸੇ ਕਰਕੇ ਕਿਉਂਕਿ ਜਿਹੜੀ ਦੋ ਪਾਰਟੀਆਂ ਲਗਾਤਾਰ ਪੰਜਾਬ ਤੇ ਰਾਜ ਕਰਦੀਆਂ ਰਹੀਆਂ, ਉਹਨਾਂ ਦੀ ਕਾਰਗੁਜ਼ਾਰੀ ਤੋਂ ਜਿਹੜੇ ਜਨਤਾ ਸੀ ਉਹ ਖੁਸ਼ ਨਹੀਂ ਸੀ। ਸੋ ਉਹਨਾਂ ਤੋਂ ਨਾਰਾਜ਼ ਹੋ ਕੇ ਹੀ ਇਹਨਾਂ ਦੇ ਹੱਕ 'ਚ ਫਤਵਾ ਦਿੱਤਾ ਸੀ। ਭਗਵੰਤ ਮਾਨ ਜਿਹੜਾ ਵਾਅਦੇ ਕਰਦਾ ਸੀ ਕਿ ਮੈਂ ਕੋਈ ਧਰਨਾ ਨਹੀਂ ਲੱਗਣ ਦੇਣਾ, ਮੇਰੇ ਹੱਥ 'ਚ ਹਰੀ ਸਿਆਹੀ ਦਾ ਪੈਨ ਹੋਏਗਾ, ਪਰ ਅੱਜ ਕਿੱਥੇ ਉਹ ਭਗਵੰਤ ਮਾਨ? ਅੱਜ ਧਰਨੇ ਲਾ ਰਹੇ ਹੈ। ਦੇਖੋ, ਪੰਥਕ ਜਥੇਬੰਦੀਆਂ ਉਹ ਸੜਕਾਂ ਤੇ ਆ ਰਹੀਆਂ, ਵਿਦਿਆਰਥੀ ਧਰਨੇ ਆਪਣੇ ਹੱਕਾਂ ਵਾਸਤੇ ਲਾ ਰਹੇ ਆ। ਪੰਜਾਬੀ ਯੂਨੀਵਰਸਿਟੀ ਇੱਕ 2 ਮਹੀਨੇ ਤੋਂ ਧਰਨਾ ਲੱਗਿਆ। ਸੋ ਕਿਸਾਨ ਜਥੇਬੰਦੀਆਂ ਵੀ ਦੇਖੋ ਕਿਸਾਨੀ ਹੱਕਾਂ ਵਾਸਤੇ ਅੱਜ ਕਿੱਡਾ ਬੜਾ ਉਸ ਤੇ ਪਹੁੰਚ ਰਹੀਆਂ। ਸੋ ਸਰਕਾਰਾਂ ਪਹਿਲਾਂ ਵਾਅਦੇ ਕਰਦੀਆਂ, ਫਿਰ ਮੁੱਕਰ ਜਾਂਦੀਆਂ। ਇਹ ਵੀ ਉਸੇ ਰਾਹ ਤੇ ਤੁਰੇ ਆ ਜਿਹੜੇ ਪਿਛਲੀਆਂ ਸਰਕਾਰਾਂ ਤੁਰਦੀਆਂ ਰਹੀਆਂ। ਪਰ ਇੱਕ ਇਹਨਾਂ ਨੂੰ ਦੇਖ ਲੈਣਾ ਚਾਹੀਦਾ, ਜਿੱਥੇ ਜਨਤਾ ਕੁਰਸੀ ਤੇ ਬਿਠਾ ਦਿੰਦੀ ਹੈ, ਇਹ ਲਾਹੁਣ ਵੀ ਜਾਣਦੀ ਹੈ। ਸੋ ਇਸ ਤਰ੍ਹਾਂ ਦੇ ਉਸ 'ਚ ਇਹਨਾਂ ਨੂੰ ਆਉਣਾ ਨਹੀਂ ਚਾਹੀਦਾ। ਭਗਵੰਤ ਮਾਨ ਦੀ ਪੰਜਾਬ ਦੀ ਸਰਕਾਰ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਸ ਤਰ੍ਹਾਂ ਉਹ ਕਰ ਰਹੀ ਹੈ, ਜਿਸ ਪਾਸੇ ਤੁਰ ਰਹੀ ਹੈ, ਉਹ ਇਹਦੇ ਪਤਨ ਦਾ ਕਾਰਨ ਹੀ ਬਣਦਾ ਜਾ ਰਿਹਾ, ਕਿਉਂਕਿ ਪਿਛਲੇ ਦਿਨਾਂ 'ਚ ਭਾਨੇ ਸਿੱਧੂ ਤੇ ਜਿਹੜਾ ਇੱਕ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ, ਜਿਹੜਾ ਪੰਜਾਬ ਨਾਲ ਧੱਕਾ ਹੁੰਦਾ ਸੀ ਉਸ ਤੇ ਬੋਲਦਾ ਸੀ, ਉਸ ਤੇ ਚੱਕ ਕੇ ਕੇਸ ਪਾ ਦਿਆ, ਉਸ ਤੇ ਪਰਿਵਾਰ ਦੇ ਕੇਸ ਪਾ ਦਿਆ। ਸੋ ਇਸ ਤਰ੍ਹਾਂ ਦੀਆਂ ਬਹੁਤ ਘਟੀਆ ਗੱਲਾਂ ਸਰਕਾਰ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਜਿਸ ਤਰ੍ਹਾਂ ਹੁਣ ਦੂਸਰੀ ਸਰਕਾਰ ਦੀ ਗੱਲ ਕਰੀਏ, ਹਰਿਆਣਾ ਸਰਕਾਰ ਦੀ ਗੱਲ ਕਰੀਏ, ਪੁਲਿਸ ਦੀ ਗੱਲ ਕਰੀਏ, ਪੈਰਾਮਿਲਟਰੀ ਫੋਰਸ ਦੀ ਗੱਲ ਕਰੀਏ, ਅੱਗੇ ਤੁਸੀਂ ਵੇਖੋਗੇ ਕਿ ਇਸ ਤਰ੍ਹਾਂ ਦਾ ਮਾਹੌਲ ਲੱਗਦਾ ਕਿ ਜਿਸ ਤਰ੍ਹਾਂ ਅਸੀਂ ਪਾਕਿਸਤਾਨ ਨਾਲ ਯੁੱਧ ਲੜਨ ਆ ਰਹੇ ਨੇ ਸਾਡੇ ਕਿਸਾਨ, ਆਪਣੇ ਸਾਡੇ ਦੇਸ਼ ਦੇ ਕਿਸਾਨ ਨੇ, ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਹਰਿਆਣੇ ਦਾ ਬਾਰਡਰ, ਪੰਜਾਬ ਦਾ ਬਾਰਡਰ ਕ੍ਰਾਸ ਨਹੀਂ ਕਰਨ ਦਿੱਤਾ ਜਾ ਰਿਹਾ। ਸੋ ਇਦਾਂ ਦੀਆਂ ਰੋਕਾਂ ਲਾ ਕੇ ਕੀ ਸਿੱਧ ਕਰਨਾ ਚਾਹੁੰਦੀ ਹੈ ਸਰਕਾਰ?
ਦੇਖੋ, ਸਰਕਾਰ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਸਿਰਜ ਰਹੀ ਹੈ ਨਾ, ਬਹੁਤ ਘਟੀਆ ਤਰ੍ਹਾਂ ਦਾ ਹੈ। ਦੇਖੋ, ਇਹਨਾਂ ਨੇ ਸਰਕਾਰਾਂ ਬਣਾਈਆਂ, ਇਸ ਦੇਸ਼ ਦੇ ਸਿਟੀਜ਼ਨ ਹੈ ਜਿਹੜੇ ਅੱਜ ਆਪਣੇ ਹੱਕਾਂ ਵਾਸਤੇ ਦਿੱਲੀ ਜਾ ਰਹੇ ਹੈ। ਅਸਲ ਤਾਂ ਸਰਕਾਰ ਦਾ ਫਰਜ਼ ਬਣਦਾ ਸੀ ਪੂਰਾ ਸਹਿਯੋਗ ਕਰਦੀ ਹਰਿਆਣਾ ਸਰਕਾਰ, ਪਰੰਤੂ ਜਿਸ ਤਰ੍ਹਾਂ ਦੀ ਬੈਰੀਗੇਟਿੰਗ ਕੀਤੀ ਜਾ ਰਹੀ ਹੈ, ਇੱਥੇ ਅਥਰੂ ਗੈਸ ਛੱਡੀ ਜਾ ਰਹੀ ਹੈ, ਇਹ ਬਹੁਤ ਘਿਨਾਉਣੀ ਉਹ ਹੈ। ਇਸ ਤਰ੍ਹਾਂ ਦੀ ਨਹੀਂ ਸਰਕਾਰ ਨੂੰ ਕਰਨੀ ਚਾਹੀਦੀ ਕਿ ਸਰਕਾਰਾਂ ਪਬਲਿਕ ਹੀ ਬਣਾਉਂਦੀ ਆ, ਪਬਲਿਕ ਵਾਸਤੇ ਬਣਦੀ ਆ ਸਰਕਾਰ।
ਅੱਗੇ ਅੱਗੇ ਕਿਵੇਂ ਜਾਇਆ ਜਾਊਗਾ? ਮੇਰਾ ਲਾਸਟ ਕੁਐਸਚਨ ਆ ਕਿ ਕਿਉਂਕਿ ਵੱਡੀਆਂ ਬੈਰੀਕੇਡਸ ਲੱਗੀਆਂ ਨੇ, ਵੱਡੇ ਰੋਕਾਂ ਲਾਈਆਂ ਨੇ, ਹਾਲਾਂਕਿ ਟਰੈਕਟਰ ਕਿਸਾਨ ਜਿਹੜੇ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਭਾਵੇਂ ਇੱਥੇ ਬੈਠਣਾ ਪਵੇ ਤੇ ਭਾਵੇਂ ਦਿੱਲੀ ਹੋਵੇ ਤੇ ਅਸੀਂ ਮਿੰਟੋ ਮਿੰਟੀ ਰਾਹ ਕਲੀਅਰ ਕਰਕੇ ਨਿਕਲ ਜਾਂਗੇ। ਤੁਹਾਨੂੰ ਲੱਗਦਾ ਕਿ ਇੱਥੋਂ ਨਿਕਲ ਜਾਣਗੇ ਜਾਂ ਕਿਵੇਂ ਨਿਕਲਿਆ ਜਾ ਸਕਦਾ?
ਦੇਖੋ, ਜਿਹੜੇ ਜਥੇਬੰਦੀਆਂ ਨੇ ਇਸ ਦਿੱਲੀ ਪਹੁੰਚਣ ਦੀ ਕਾਲ ਦਿੱਤੀ ਹੈ, ਜਗਜੀਤ ਸਿੰਘ ਜੀ ਡੱਲੇਵਾਲ, ਸਵਰਨ ਸਿੰਘ ਜੀ ਪੰਧੇਰ ਤੇ ਹੋਰ ਜਿਨ੍ਹਾਂ ਵੀ ਉਹਨਾਂ ਦੀ ਸਹਾਇਕ ਜਥੇਬੰਦੀਆਂ, ਭਾਵੇਂ ਜੰਗ ਸਿੰਘ ਭਟੇੜੀ ਹੈ, ਜਿੰਨੀਆਂ ਵੀ ਇਸ ਸ਼ਾਮਲ ਹੋ ਰਹੀਆਂ, ਉਹ ਸੂਝਵਾਨ ਲੀਡਰ ਹੈ, ਬਹੁਤ ਫੈਸਲਾ ਲੈਣਗੇ। ਕੱਲ ਵੀ ਇੱਕ ਸਰਕਾਰ ਨੇ ਉਹਨਾਂ ਨਾਲ ਮੀਟਿੰਗ ਕੀਤੀ ਹੈ ਨੁਮਾਇੰਦਿਆਂ ਨੇ, ਪਰੰਤੂ ਸਰਕਾਰ ਨੇ ਨਹੀਂ ਉਸ ਤੇ ਕੋਈ ਵਿਸ਼ਵਾਸ ਦਵਾਇਆ। ਇਸ ਕਰਕੇ ਜੋ ਵੀ ਉਹ ਫੈਸਲਾ ਲੈਣਗੇ, ਮੈਂ ਸੰਗਤਾਂ ਨੂੰ ਜਿਹੜੀ ਅੱਜ ਇੱਥੇ ਪਹੁੰਚਿਆ ਉਹਨਾਂ ਨੂੰ ਅਪੀਲ ਵੀ ਹੈ ਵੀ ਆਪਣੇ ਆਗੂਆਂ ਦਾ ਆਪੇ ਨੇ ਸਤਿਕਾਰ ਕਰਨਾ, ਹੁਕਮ ਮੰਨਣਾ। ਜੋ ਵੀ ਉਹ ਹੁਕਮ ਕਰਨਗੇ, ਬੈਰੀਗੇਡ ਤੋੜਨ ਦਾ ਜਿਸ ਤਰ੍ਹਾਂ ਵੀ ਕਰਨਗੇ, ਉਸ ਤੇ ਫੁੱਲ ਚੜਾਉਣੇ ਚਾਹੀਦੇ।
ਇੱਕ ਲਾਸਟ ਕੁਐਸਚਨ ਹੈ ਜੀ, ਜਿਸ ਤਰ੍ਹਾਂ ਅੱਜ ਕਿਸਾਨੀ ਮੁੱਦੇ ਤੇ ਲੋਕ ਇਕੱਠੇ ਹੋਏ ਨੇ, ਤੁਹਾਨੂੰ ਲੱਗਦਾ ਨਹੀਂ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਜੋ ਮੋਰਚਾ ਲਗਾਇਆ ਗਿਆ, ਭਾਵੇਂ ਕਿ ਬੇਅਦਬੀਆਂ ਦਾ ਵਾ ਤੇ ਭਾਵੇਂ ਕਿ ਹੋਰ ਜਿਹੜੇ ਆਪਣੇ ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਹੋਵੇ ਜਾਂ ਗੋਲੀ ਕਾਂਡ ਦਾ ਹੋਵੇ, ਬਹਿਬਲ ਕਲਾਂ ਵਾਲਾ ਹੋਵੇ ਜਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਗਾਇਬ ਹੋ ਜਾਣਾ ਹੋਵੇ, ਉਦਾਂ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਵੀ ਹੱਲ ਕਰਾਉਣ ਦੇ ਲਈ ਇਸੇ ਤਰ੍ਹਾਂ ਇਕੱਠੇ ਹੋਣਾ ਚਾਹੀਦਾ ਹੈ?
ਦੇਖੋ, ਹੋਣਗੇ, ਹੋਏ ਹੈ। ਕੌਮੀ ਇਨਸਾਫ ਮੋਰਚੇ ਦਾ ਪੂਰਾ ਸਾਥ ਦਿੱਤਾ, ਕਿਸਾਨ ਜਥੇਬੰਦੀਆਂ ਨੇ ਦਿੱਤਾ, ਮਜ਼ਦੂਰ ਜਥੇਬੰਦੀਆਂ ਨੇ ਦਿੱਤਾ, ਹਿੰਦੂ ਭਰਾਵਾਂ ਨੇ ਵੀ, ਜਿਨ੍ਹਾਂ ਦੀ ਜਾਗਦੀ ਜ਼ਮੀਰ ਹੈ, ਉਹਨਾਂ ਨੇ ਵੀ ਸਾਥ ਦਿੱਤਾ। ਸੋ ਅਸੀਂ ਆਸ ਕਰਦੇ ਹਾਂ ਆਉਣ ਵਾਲੇ ਦਿਨਾਂ 'ਚ, ਕਿਉਂ ਉਹ ਮੋਰਚਾ ਵੀ ਬਹੁਤ ਲੰਮਾ ਹੋ ਗਿਆ, ਇਸ ਕਰਕੇ ਆਉਣ ਵਾਲੇ ਦਿਨਾਂ 'ਚ ਇਹ ਮੋਰਚਾ ਫਤਿਹ ਕਰਕੇ ਉਧਰ ਵੀ ਸੰਗਤਾਂ ਪੂਰੇ ਇਸੇ ਤਰ੍ਹਾਂ ਪਹੁੰਚਣਗੀਆਂ।
ਬਹੁਤ ਧੰਨਵਾਦ।
ਠੀਕ ਆ, ਪਰ ਐਂ ਆ ਵੀ ਬੰਦਾ ਬੇਹੋਸ਼ੀ ਦੀ ਹਾਲਤ 'ਚ ਆਂਦਾ ਬਾਹਰ, ਸਾਹ ਚੜਦਾ ਆ, ਰੁਕਦਾ ਨਹੀਂ, ਇੱਕਦਮ ਸਾਹ ਨੂੰ ਫੁੱਲਦਾ ਫਲਾਦਾ ਆ ਇਹ ਚੀਜ਼ ਨੂੰ।
ਬਸ ਇੱਕਦਮ ਮਤਲਬ ਕਿ ਪਤਾ ਨਹੀਂ ਲੱਗਿਆ ਵੀ ਇਹਨਾਂ ਨੇ ਕਦ ਕੀਤਾ ਕਦ ਨਹੀਂ।
ਸਰਕਾਰਾਂ ਦੀ, ਅਸੀਂ ਤਾਂ ਆਪਣੇ ਸੱਚ ਹੱਕ ਦੀ ਲੜਾਈ ਲੜਨ ਆਏ ਆ ਇੱਥੇ, ਹੈ ਨਾ? ਠੀਕ ਹੈ, ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਆ, ਠੀਕ ਹੈ, ਜਿਹੜੀ ਉਹ ਵੀ ਉਹ ਮੰਗ ਆ ਜਿਹੜੀ ਪ੍ਰਧਾਨ ਮੰਤਰੀ ਮੋਦੀ ਹਰ ਵਾਰ ਇਲੈਕਸ਼ਨਾਂ 'ਚ ਕਰਦਾ ਹੈ। ਕਰਜ਼ੇ ਮੁਕਤੀ ਦੀ ਗੱਲ ਆ, ਠੀਕ ਹੈ ਨਾ? ਜਦੋਂ ਅਸੀਂ ਅੰਦੋਲਨ ਜਿੱਤ ਗਏ ਨੇ, ਸਾਡੇ ਤੋਂ ਮਾਫੀ ਮੰਗੀ ਸੀ, ਮੇਰੇ ਤੋਂ ਗਲਤੀ ਹੋ ਗਈ, ਮੇਰੇ ਤਪੱਸਿਆ 'ਚ ਕਮੀ ਰਹਿ ਗਈ, ਹੈ ਨਾ? ਪਰ ਤੇ ਇਹ ਵੀ ਜਿੰਨੀਆਂ ਵੀ ਤੁਹਾਡੀਆਂ ਬਾਕੀ ਮੰਗਾਂ ਮੈਂ ਉਹ ਵੀ ਮੰਨ ਲੂੰਗਾ, ਪਰ ਇਹਨਾਂ ਨੇ 2.5 ਸਾਲ 'ਚ ਸਾਨੂੰ, 2.5-3 ਸਾਲ ਹੋ ਗਏ ਸਾਨੂੰ, ਹੈ ਨਾ, ਅੰਦੋਲਨ 'ਚ ਵਾਪਸ ਆਏ ਨੂੰ, ਠੀਕ ਆ, ਪਰ ਇਹਨਾਂ ਨੇ ਸਾਡੀ ਸਾਰ ਨਹੀਂ ਮੁੜ ਕੇ ਲਈ। ਲਖੀਮਪੁਰ ਦੇ ਕਿਸਾਨਾਂ ਨੂੰ ਇਨਸਾਫ ਨਹੀਂ ਦਿੱਤਾ, ਜਿਹਨਾਂ ਉੱਤੇ ਮੰਤਰੀ ਨੇ ਗੱਡੀ ਚੜ੍ਹਾਤੀ ਸੀ, ਉਹ ਅੱਜ ਵੀ ਮੰਤਰੀ ਮੰਡਲ 'ਚ ਉਹ ਆ, ਹੈ ਨਾ? ਤੇ ਸਾਨੂੰ ਮਜਬੂਰ ਹੋ ਗਏ, ਜਦੋਂ ਸਾਨੂੰ ਤਪਾ ਦਿੰਦੇ ਹੋ, ਅਸੀਂ 2.5-3 ਸਾਲ ਤੋਂ ਮੁਜ਼ਾਹਰੇ ਕਰਨ ਤੇ ਲੱਗੇ ਹੋਏ ਆ ਡੀਸੀ ਦਫ਼ਤਰਾਂ ਦੇ ਬਾਹਰ, ਆਹੀ ਮੰਗਾਂ ਪਿੱਛੇ ਲੱਗੇ ਹੋਏ ਸੀ, ਹੈ ਨਾ? ਪਰ ਇੱਕ ਦਿਨ ਤਾਂ ਆਊਗਾ ਜਦੋਂ ਸਾਨੂੰ ਸੜਕਾਂ ਤੇ ਆਉਣਾ ਪਊ, ਜਦੋਂ ਤੁਸੀਂ ਪਿਆਰ ਨਾਲ ਸਾਡੀ ਗੱਲ ਨਹੀਂ ਸੁਣਦੇ।
ਪੰਜਾਬ ਹਰਿਆਣਾ ਦਾ ਬਾਰਡਰ ਤੁਸੀਂ ਦੇਖਿਆ, ਕਿਸ ਤਰ੍ਹਾਂ ਦਾ ਲੱਗਿਆ?
ਤਾਂ ਐਂ ਲੱਗਦਾ ਵੀ ਜਿਵੇਂ ਕਿਤੇ ਚੀਨ ਦਾ ਹੋਵੇ, ਹੈ ਨਾ? ਜੇ ਤੁਸੀਂ ਐਡਾ ਹੀ ਕਰਦੇ ਨਾ, ਅਰੁਣਾਚਲ ਪ੍ਰਦੇਸ਼ 'ਚ ਕਬਜ਼ਾ ਨਹੀਂ ਹੋਣਾ ਸੀ ਚੀਨ ਵਾਲਿਆਂ ਦਾ, ਠੀਕ ਹੈ? ਉਹਨਾਂ ਨਾਲ ਲੜ ਲਓ, ਜਿੰਨੇ ਤੁਸੀਂ ਇੱਥੇ ਲੜ ਰਹੇ ਹੋ ਸਾਰੇ ਸਾਰਾ ਤਾਮਝਾਮ ਉੱਥੇ ਲਾ ਲਓ, ਜਿਹੜਾ ਮੱਥਾ ਮਾਰਨਾ ਚੀਨ ਵਾਲਿਆਂ ਨਾਲ ਮਾਰ ਲਓ ਉੱਥੇ ਜਾ ਕੇ ਮੱਥਾ, ਹੈ ਨਾ? ਤੇ ਇਹਨੂੰ ਸ਼ਰਮ ਆਣੀ ਚਾਹੀਦੀ ਵੀ ਦੇਸ਼ ਦਾ ਕਿਸਾਨ ਆ, ਸਾਰੇ ਦੇਸ਼ ਦਾ ਪੇਟ ਭਰਦਾ ਇਹ, ਠੀਕ ਹੈ ਨਾ? ਸਾਰੇ ਦੇਸ਼ ਦਾ ਕਿਸਾਨ ਇਸ ਟਾਈਮ ਪੇਟ ਭਰ ਰਿਹਾ, ਠੀਕ ਹੈ ਨਾ? ਵੀ ਇਹ ਅੱਜ ਇਹ ਲੜਾਈ ਨਾ ਉਹ ਨਹੀਂ ਰਹੀ, ਫਸਲਾਂ ਦੀ ਨਹੀਂ ਰਹੀ, ਇਹ ਗੱਲ ਤਾਂ ਨਸਲਾਂ ਦੀ, ਪੀੜ੍ਹੀਆਂ ਦੀ। ਸਾਡੀ ਪੀੜ੍ਹੀ ਮਜ਼ਬੂਤ ਹੋਣੀ, ਸਾਡੀ ਪੀੜ੍ਹੀ ਅੱਜ ਖੇਤੀ ਤੋਂ ਦੂਰ ਹੋ ਰਹੀ ਹੈ, ਬਾਬੇ ਨਾਨਕ ਦੀ ਖੇਤੀ ਤੋਂ ਦੂਰ ਹੋ ਰਹੀ ਹੈ, ਕਿਉਂਕਿ ਘਾਟੇ ਦਾ ਸੌਦਾ ਦਿਖਾਇਆ ਗਿਆ ਇਹਨੂੰ, ਹੈ ਨਾ? ਵੀ ਇਹਦੇ ਬਚਦਾ ਨਹੀਂ ਕੁਝ, ਬਚਦਾ ਕੀ, ਭਾਅ ਹੀ ਨਹੀਂ ਦਿੰਦੇ ਸਾਨੂੰ ਇਹ, ਹੈ ਨਾ? ਬਚੂਗਾ ਤੇ ਕੀ? ਅੱਜ ਸਾਡੇ ਬੱਚੇ ਬਾਹਰ ਜਾਣ ਨੂੰ ਮਜਬੂਰ ਹੋ ਗਏ, ਸਾਡੇ ਬੱਚੇ ਅੱਜ ਨਸ਼ਿਆਂ 'ਚ ਕਿਉਂ? ਕਿੱਤਾ ਮਜ਼ਬੂਤ ਨਹੀਂ ਹੈਗਾ। ਤੇ ਇਹ ਲੜਾਈ ਹੁਣ ਕਿੱਤੇ ਨੂੰ ਮਜ਼ਬੂਤ ਕਰਨ ਦੀ ਆ, ਠੀਕ ਹੈ? ਦੇਸ਼ ਦੀ ਆਰਥਿਕ ਲੜਾਈ, ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਦੀ ਲੜਾਈ ਆ। ਦੇਸ਼ ਇਸ ਟਾਈਮ, ਬੇਸ਼ੱਕ ਗੋਦੀ ਮੀਡੀਆ ਕੁਝ ਦਿਖਾਈ ਜਾਵੇ ਵੀ ਹਾਂ ਦੇਸ਼ ਤਰੱਕੀ ਕਰ ਰਿਹਾ, ਦੇਸ਼ ਇਸ ਟਾਈਮ ਜਮਾ ਜਮਾ ਗਰਕ 'ਚ ਤਾਰਿਆ ਹੋਇਆ ਰਾਜਨੀਤਿਕ ਪਾਰਟੀਆਂ ਨੇ। ਤੇ ਜਦੋਂ ਵੀ ਦੇਸ਼ ਦਾ ਕਿਸਾਨ ਮਜ਼ਬੂਤ ਹੋਊਗਾ, ਹੈ ਨਾ, ਜਦੋਂ ਦੇਸ਼ ਦਾ, ਤਾਂ ਦੇਸ਼ ਤਰੱਕੀ ਦੀ ਰਾਹ ਤੇ ਜਾਊਗਾ, ਕਿ ਦੇਸ਼ ਚੱਲਦਾ ਕਿਸਾਨਾਂ ਕਰਕੇ, ਹੈ ਨਾ? ਦੇਸ਼ ਦਾ ਮਜ਼ਦੂਰ ਮਜ਼ਬੂਤ ਹੋਊਗਾ ਜਦੋਂ ਕਿਸਾਨ ਮਜ਼ਬੂਤ ਹੋਣਗੇ। ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਹੱਕੀ ਮੰਗਾਂ ਨੇ ਐਮਐਸਪੀ ਗਰੰਟੀ ਕਾਨੂੰਨ। ਸਾਨੂੰ 70 ਸਾਲ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੋਇਆ ਹੈ ਨਾ, ਅਸੀਂ ਹਮੇਸ਼ਾ ਘਾਟੇ ਦੀ ਖੇਤੀ ਕਰੀ ਹੈ, ਠੀਕ ਹੈ, ਸਾਨੂੰ ਸਾਡੇ ਹੱਕ ਨਹੀਂ ਦਿੱਤੇ ਗਏ, ਪਰ ਹੁਣ ਹੱਕ ਛੱਡਣੇ ਨਹੀਂ ਬਾਬਾ ਜੀ, ਆਰ ਪਾਰ ਦੀ ਲੜਾਈ ਲੜਨੀ ਪਈ, ਆਰ ਦੀ ਪਾਰ ਦੀ ਲੜਾਈ ਵੀ ਲੜਾਂਗੇ।
ਕਿਵੇਂ ਪਾਰ ਜਾਓਗੇ? ਕਿਉਂਕਿ ਜੋ ਰੋਕਾਂ ਲਾਈਆਂ ਨੇ, ਤੁਸੀਂ ਵੀ ਦੇਖਿਆ, ਆਪਾਂ ਵੀ ਕੱਲ੍ਹ ਦੇ ਦਿਖਾ ਰਹੇ ਹਾਂ।
ਹਰਿਆਣੇ ਵਾਲੇ ਪਾਸੇ ਮੁੰਡੇ ਆ ਰਹੇ ਨੇ, ਠੀਕ ਹੈ, ਉਹਨਾਂ ਨੇ ਉੱਧਰ ਇੱਕ ਬੈਰੀਕੇਡ ਪੱਟ ਵੀ ਦਿੱਤਾ ਪਰਲੀ ਸਾਈਡ ਨੂੰ, ਉਹ ਅਗਲੇ ਪਾਸੇ ਵੀ ਲੱਗਣਗੇ। ਉਹ ਤੋਂ ਬਾਅਦ ਸਾਡੀ ਸਾਰੀ ਲੀਡਰਸ਼ਿਪ ਅਜੇ ਪਹੁੰਚੀ ਨਹੀਂ ਇੱਥੇ, ਹੈ ਨਾ? ਸਵਰਨ ਪੰਧੇਰ ਜੀ, ਉਹਨੇ ਸਾਰੀ ਲੀਡਰਸ਼ਿਪ ਦੀ ਇੱਕ ਰਣਨੀਤੀ ਹੁੰਦੀ ਹੈ, ਰਣਨੀਤੀ ਦੇ ਤਹਿਤ ਜਿਵੇਂ ਵੀ ਸਾਨੂੰ ਆਦੇਸ਼ ਕਰਨਗੇ ਬੈਰੀਕੇਡ ਪੱਟ ਕੇ, ਤੇ ਜਾਣਾ ਤਾਂ ਦਿੱਲੀ ਹੈ ਨਾ, ਤੇ ਉਸ ਹਿਸਾਬ ਨਾਲ ਜਾਵਾਂਗੇ।
ਪ੍ਰਵੋਕ ਕੀਤਾ ਜਾ ਰਿਹਾ ਕਿਉਂਕਿ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਪਾਣੀ ਸੁੱਟਿਆ ਜਾ ਰਿਹਾ, ਤੁਹਾਨੂੰ ਲੱਗਦਾ ਕਿ ਭੜਕਾਇਆ ਜਾ
ਥੋੜਾ ਦੇਖੋ, ਡਰਾਉਣ ਦਬਾਉਣ ਦੀ ਤਾਂ ਪ੍ਰਸ਼ਾਸਨ ਦੀ ਕੋਸ਼ਿਸ਼ਾਂ ਹੁੰਦੀਆਂ ਨੇ, ਪਰ ਅਸੀਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆਂ, ਓਟ ਆਸਰਾ ਲੈ ਕੇ, ਮੱਥੇ ਟੇਕ ਕੇ, ਅਰਦਾਸਾਂ ਕਰਕੇ, ਹੈ ਨਾ, ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਮੱਥਾ ਟੇਕ ਕੇ ਚੱਲਦੇ ਆ। ਇਹਨਾਂ ਤੋਂ ਦਬਣ ਵਾਲੇ ਥੋੜੀ ਹੈਗੇ ਅਸੀਂ, ਨਾ ਇਹਨਾਂ ਦੇ ਪ੍ਰਸ਼ਾਸਨ ਤੋਂ ਡਰਦੇ ਹਾਂ, ਨਾ ਸਰਕਾਰ ਤੋਂ ਡਰਦੇ ਹਾਂ।
ਲਾਸਟ ਕੁਐਸਚਨ ਆ ਜੀ, ਲੋਕਾਂ ਨੂੰ, ਜਿਹੜੇ ਲੋਕ ਘਰੇ ਬੈਠੇ ਨੇ ਹਲੇ ਵੀ ਨੇ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋ?
ਅਪੀਲ ਆਹੀ ਕਰਦੇ ਆ ਬਾਬਾ ਜੀ, ਜਾਗਦੀ ਜ਼ਮੀਰ ਵਾਲਿਆਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਆ ਵੀ ਘਰਾਂ ਚੋਂ ਬਾਹਰ ਨਿਕਲੋ, ਠੀਕ ਹੈ ਨਾ? ਅੱਜ ਦੇਖ ਲਓ ਇੱਥੇ ਕਿੰਨਾ ਵੱਡਾ ਜਾਹੋ ਜਲਾਲ ਆ, ਠੀਕ ਹੈ ਨਾ? ਸਾਰੇ ਆਪਣੇ ਸੱਚੀ ਹੱਕ ਵਿੱਚ ਮਤਲਬ ਨਿਕਲੇ ਹੋਏ ਨੇ। ਬੇਨਤੀ ਕਰਦੇ ਆ ਯਾਰ, ਆਪਣੀ ਜ਼ਮੀਰਾਂ ਨੂੰ ਜਗਾਓ, ਠੀਕ ਹੈ ਨਾ? ਤੁਹਾਡੀ ਦੇਸ਼ ਨੂੰ ਬਚਾਉਣ ਦੀ ਲੜਾਈ ਆ, ਠੀਕ ਆ, ਤੁਹਾਡੇ ਕਿੱਤੇ ਨੂੰ ਬਚਾਉਣ ਦੀ ਲੜਾਈ ਆ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣ ਦੀ ਲੜਾਈ ਆ, ਠੀਕ ਆ? ਆਪਣੇ ਗੁਰੂਆਂ ਦੇ ਸਿਧਾਂਤਾਂ ਦੇ ਦੇ ਉੱਤੇ ਚੱਲ ਕੇ ਵੀ ਨਾ ਸਾਡੇ ਕਦੇ ਬਾਬੇ ਡਰੇ ਸੀ ਪਹਿਲਾਂ, ਨਾ ਅਸੀਂ ਡਰਾਂਗੇ, ਠੀਕ ਹੈ ਨਾ? ਅਸੀਂ ਇਹਨਾਂ ਦਾ ਟੱਕਰਾ ਵੀ ਕਰਾਂਗੇ, ਜਿਵੇਂ ਪ੍ਰਸ਼ਾਸਨ ਦਾ ਜੀ ਕਰੇ ਉਵੇਂ ਟੱਕਰਾਂਗੇ ਵੀ ਇਹਨਾਂ ਨੂੰ।
ਦਿੱਲੀ ਦੂਰ ਤਾਂ ਨਹੀਂ ਆਪਣੇ ਲਈ ਹੁਣ?
ਨਾ ਨਾ ਬਾਬਾ ਜੀ, ਇਹ ਤਾਂ ਗੱਲ ਆ ਕਹਿੰਦੇ ਲੀਡਰਸ਼ਿਪ ਇੱਕ ਵਾਰ ਆਦੇਸ਼ ਕਰਨ, ਠੀਕ ਹੈ ਨਾ? ਪਹਿਲੇ ਵੀ ਬਾਬੇ ਨੇ ਸਾਡੇ ਨੇ ਬਥੇਰੀ ਵਾਰ ਦਿੱਲੀ ਜਿੱਤੀ ਹੋਈ ਹੈ, ਇੱਕ ਵਾਰ ਹੋਰ ਅਸੀਂ ਵੀ ਜਿੱਤਾਂਗੇ।
Thank you ਬਾਈ ਜੀ।